ਗੁੱਡ ਮਾਰਨਿੰਗ ਜੀ ਸਾਰੇ ਵੀਰਾਂ ਨੂੰ। ਹੋਰ ਬਈ ਕੀ ਹਾਲ ਚਾਲ ਹੈ ਸਾਰਿਆਂ ਦਾ? ਪੁੱਤਰ ਬੱਤਰ ਸੈੱਟ ਹੈ ਬਈ। ਲਓ ਭਾਈ, ਬਾਜੀ ਦੀ ਕਰ ਲਈ ਤਿਆਰੀ। ਆ ਗਿਆ ਸਵੇਰੇ ਸਵੇਰੇ ਚੋਬਰ ਸੁਖਜਿੰਦਰ ਪਿਉਰੀ ਵਾਲਾ ਵੀ। ਇਹ ਕਬੂਤਰੀ ਵੀ ਕਹਿੰਦੇ ਬੈਠੀ ਐ ਘੁੰਗੜੀ ਜੀ ਮਾਰੀ ਗੁਲਾਬੀ ਢਿੱਡ ਵਾਲੀ ਮੇਰੇ ਵੀਰੋ। ਓਏ ਵਾਹਿਗੁਰੂ ਸੱਚੇ ਪਾਤਸ਼ਾਹ, ਕਬੂਤਰੀ ਸੈੱਟ ਆ, ਇਹਦਾ ਕੋਈ ਚੱਕਰ ਨਹੀਂ, ਸਾਂਭੀ ਸੁੰਭੀ ਜਾਂਦੇ ਆ ਵਧਗਾ ਥੋੜਾ ਜਿਹਾ ਬਸ। ਚੱਲ ਕੋਈ ਨਾ, ਤੁਹਾਨੂੰ ਫਿਰ ਕਰਦੇ ਆ, ਹੁਣ ਤਾਂ ਸੈੱਟ ਹੈ। ਲੈ ਭਾਈ, ਲੱਗ ਗਏ ਬਣਨ ਟੰਡਲੀ।
ਅੱਜ ਸਹੀ ਬੰਨਿਆ।
ਹੈ।
ਦੂਰਾ।
ਚਲੋ ਵਧੀਆ ਸੈੱਟ ਆ। ਹੋਰ ਓਕੇ ਮੁੰਡਿਓ? ਚਲੋ ਭਾਈ, ਤੇ ਤੋਰ ਤੇ ਆ ਮੁੰਡੇ ਹਨਾ ਦੇ ਕੇ ਕਬੂਤਰੀ, ਤੇ ਕਰੇ ਬਾਬਾ ਕਿਰਪਾ ਬਈ, ਵਾਹਿਗੁਰੂ ਸੱਚੇ ਪਾਤਸ਼ਾਹ। ਜਿੱਤ ਹਾਰ ਹੁੰਦੀ ਹੈ ਕਿਸਮਤ ਦੀ, ਨਹੀਂ ਜਿੱਤ ਹਾਰ ਆਪਾਂ ਕਦੇ ਲੈ ਕੇ ਚੱਲੇ ਆ, ਬਸ ਜਾਨਵਰ ਵਧੀਆ ਉੱਡ ਜੇ ਹਨਾ ਬਈ। ਬਾਕੀ ਕਬੂਤਰੀ ਬਾਬੇ ਕੇ ਘਰੋਂ ਆ ਯਾਰ ਹਨਾ, ਮੰਨ ਕੇ ਚੱਲੇ ਵੀ ਕਬੂਤਰ ਤਾਂ ਆਪਣਾ ਸੀਗਾ, ਤੇ ਬਾਬੇ ਨੇ ਆਏ ਨਹੀਂ ਪਤਾ ਵੀ ਇਹਦੇ ਨਾਲ ਕਬੂਤਰੀ ਕਿਹੜੀ ਲਾਈ ਹੈ। ਕਬੂਤਰ ਤਾਂ ਤੁਹਾਨੂੰ ਮੈਂ ਦਿਖਾ ਦੂੰਗਾ, ਮੇਰੇ ਕੋਲ ਇਹਦਾ ਦਾਦਾ ਵੀ ਬੈਠਾ ਕਬੂਤਰੀ ਦਾ ਤੇ ਪਿਓ ਵੀ ਬੈਠਾ ਹਨਾ ਬਾਬੇ ਕੋਲੇ। ਮੰਨ ਕੇ ਚੱਲ ਆਪਣੇ ਕੋਲ ਤਾਂ ਵੱਡਾ ਕਬੂਤਰ ਹੈ ਇਹਦਾ, ਕਬੂਤਰੀ ਦਾ ਦਾਦਾ ਮੇਨ, ਤੇ ਬਾਬੇ ਕੋਲ ਉਹ ਵੱਡੇ ਕਬੂਤਰ ਦੇ ਪੱਠੇ ਸੀਗੇ ਆਪਣੀ ਜੋੜੀ ਸਾਵੀਂ ਲੱਗੀ ਲਗਾਈ ਦੇ ਤਿੰਨ ਚਾਰ। ਉਹ ਪੱਠਾ ਇਹ ਬਾਬੇ ਨੇ ਕਿਸੇ ਹੋਰ ਕਬੂਤਰੀ ਨਾਲ ਪਾ ਕੇ ਇਹ ਪੱਠੀ ਕਢਾਈ ਹੈ ਗਾਹਾਂ ਤੀਜੇ ਥਾਈਂ ਹੈ। ਉਹ ਚੀਜ਼ ਦਾ ਥੋੜਾ ਜਿਹਾ ਡਾਊਟ ਆ ਹਨਾ ਕਬੂਤਰੀ ਵਾਲੇ ਪਾਸੋਂ, ਨਾ ਭੈਣ ਨਹੀਂ ਕਦੇ ਮਿਸ ਬਲੱਡ ਹੋ ਜੇ ਹਨਾ ਕਿਤੇ ਵੀ। ਆਪ ਨੂੰ ਹੁਣ ਆਪਣਾ ਤਾਂ ਪਤਾ ਹੀ ਹੈ। ਚਲੋ ਕੋਈ ਚੱਕਰ ਨਹੀਂ, ਚੰਗਾ ਸੋਚੋ, ਵਧੀਆ ਸੋਚੋ। ਨਿੱਕਾ ਜਿਹਾ ਪਿੰਡ ਆ ਸੱਚ। ਇੱਕ ਹੋਰ ਗੱਲ ਬਈ, ਜੇ ਕਬੂਤਰੀ ਤੁਰ ਗਈ ਕੋਈ ਗਲਤੀ ਨਹੀਂ। ਗਿਣਵੇਂ ਚਾਰ ਘਰ ਆ ਉੱਥੇ, ਗਿਣਵੇਂ ਚਾਰ ਘਰ। ਮੈਨੂੰ ਲੱਗਦਾ ਪਿੰਡ ਦੀ ਵੋਟ ਹੋਊ ਮਸਾਂ ਪੰਜ ਸੱਤ ਸੌ ਵੋਟ ਹੋਊਗੀ ਵੱਧ ਤੋਂ ਵੱਧ। ਲਓ ਭਾਈ, ਬੰਦੇ ਆਪਣੇ ਘਰੇ ਆਏ ਜੋ ਹੋ ਕੱਚਾ ਲੱਗ ਗਿਆ ਹਨਾ, ਬਾਜੀ cancel ਹੋ ਗਈ ਵੀ ਜਿੱਥੇ ਗਏ ਸੀਗੇ। ਆਦਾ ਨਾ ਜਾਵਾਂ ਆਟੇ ਗੁੰਨੇ ਰਹਿ ਗਏ ਤੇ ਬਸ ਉਹ ਹੋ ਗਿਆ ਕੰਮ। ਕੀ ਕਰਦੇ ਹੋ ਘਰੇ? ਪੈਸੇ ਲਾਉਣੇ ਆ ਇੱਕ ਦੂਜੇ ਨਾਲ?
ਘਰੇ ਬਈ ਅੱਗੇ ਘਰੇ ਛੱਡ ਲੈਣੇ ਕਬੂਤਰੀ।
ਇੱਕ ਪੈਸੇ ਨਾਲ ਤੁਸੀਂ ਆਪਸ ਵਿੱਚ ਘਰੇ ਹੀ ਇਹਦੇ ਨਾਲ ਹੈ।
ਲੈ ਬਈ। ਪੈਸੇ ਹੁਣ ਕਾ ਲਾਏ ਵਾਧਾ ਲਾ ਕਿਤੇ।
ਇਹ ਤਾਂ ਵਾਧਾ ਲਾਵੇ ਤੁਸੀਂ ਆਪਸ ਵਿੱਚ।
ਵਾਧਾ ਘੱਟ ਲਾਈਏ ਕਿ ਨਾਲ।
ਇਹ ਵੀ ਇੱਥੋਂ ਹੀ ਓਲਾ ਦੇਣ ਦੀ ਤਿਆਰੀ ਹੈ ਇਹਨੂੰ।
ਇੱਥੇ ਦੇਵਾਂ ਉਹਦਾ ਨੇ ਵੇਖੀ ਜਾਂਦੇ।
ਇਹਦੀ ਕਿਸਮਤ 'ਚ ਫਰਕ ਹੈ। ਬੈਠੇ ਆ ਆਏ ਨੇ, ਸ਼ਾਂਤ ਕਦੋਂ ਬੈਠੇ ਹੋ? ਕੀ ਗੱਲ ਹੈ?
ਬੈਠ ਕੇ ਬੈਠ।
ਕੋਈ ਗੱਲ ਨਹੀਂ, ਕੋਈ ਹੋਰ ਕੱਢ ਦਿੰਦੇ ਆਪਾਂ ਬਰੋਬਰ। ਲਓ ਭਾਈ, ਉਹ ਕਬੂਤਰੀ ਤਾਂ ਡਾਤੀ, ਘਰੇ ਹੀ ਡਾਤੀ, ਦੇਖਣਾ ਪਿਆ ਮਲ ਪਾਣੀ ਤੇ ਕਹਿੰਦੇ ਵੀ ਇੱਥੇ ਹੀ ਆਪਸ ਵਿੱਚ ਪੈਸੇ ਲਾਉਣ ਇੱਕ ਦੂਜੇ ਨਾਲ, ਤੇ ਬਾ ਉਹ ਪੈਸੇ ਲਾਉਣ ਤੋਂ ਪਹਿਲਾਂ ਪਹਿਲਾਂ ਬੈਠ ਹੀ ਜਾਊਗੀ। ਚਲੋ ਭਾਈ, ਉਹਨੇ ਬੈਟ ਕਬੂਟ ਖੋਲ ਕੇ ਤੇ ਵਿੰਡੋ ਵਗੈਰਾ ਖੋਲ ਦਗੇ। ਆਹ ਸਹੀ ਬਾਜੀ ਕਬੂਤਰੀ ਵੀ ਦਿਖਾਉਣੇ ਆ ਤੁਹਾਨੂੰ, ਖੜ ਜਾਓ ਇੱਕ ਮਿੰਟ।
ਟੈਨਸ਼ਨ ਹੋ ਗਈ ਯਾਰ ਹੈ।
ਕਬੂਤਰੀ ਹੈ।
ਮੈਂ ਗੋਲੀਆਂ ਲੈ ਕੇ ਟੈਨਸ਼ਨ ਹੋ ਗਈ, ਬਾਜੀ cancel ਹੋ ਗਈ, ਬਿਮਾਰ ਹੋ ਗਿਆ ਮੈਂ
ਅੱਛਾ, ਟਟਕਾਂ ਲੱਗ ਗਈਆਂ ਨੂੰ ਵੀ ਬਾਜੀ ਨਹੀਂ ਉੱਡੀ ਤੇ ਗੋਲੀਆਂ ਲੈ ਕੇ ਡਾਕਟਰ ਤੋਂ, ਇੰਨੇ ਦਾ ਬਲੱਡ ਵੀ ਘਟ ਗਿਆ ਸੀ, ਬਾਜੀ ਨਹੀਂ ਉੱਡੀ ਹੈ।
ਦਵਾਈ ਲੈ ਕੇ ਆਇਆ ਮੈਂ। ਬਸ ਰਗੜੇ ਗਏ।
ਨਹੀਂ, ਬਾਜੀ ਇੱਥੇ ਹੀ ਹੈ। ਆਹ ਦੇਖ, ਰੋਟੀ ਪਾਣੀ ਦਾ ਪ੍ਰਬੰਧ ਚੱਲੀ ਜਾਂਦਾ, ਦੇਖ ਸਪੈਸ਼ਲ ਬਾਜੀ ਤੇ।
ਠੰਡੀ ਮੈਂ। ਹਾਂ, ਵਾਲੀਬਾਲ ਦਾ ਪਲੇਅਰ ਬੈਠਾ ਬਾਕੀ।
ਹਾਂ, ਸੁਖਜਿੰਦਰ ਪਿਉਰੀ ਵਾਲਾ ਵਾਲੀਬਾਲ ਪਲੇਅਰ। ਹਾਂਜੀ, ਖੋਲ ਲਈਏ ਭਾਈ ਬੈਠਕ। ਲਾਈਟਾਂ ਤਾਂ ਰੱਬ ਵੱਲੋਂ ਹੀ ਬੰਦ ਹੋ ਗਈਆਂ, ਚੱਲ ਫਿਰ ਵੀ ਸੁੱਚਾਂ ਬੰਦ ਕਰ ਦਿੰਦੇ ਆ। ਆ ਬਾਰੀ ਕਿਵੇਂ ਬੰਦ ਹੋ ਗਈ? ਇਹ ਤਾਂ ਕਦੇ ਬੰਦ ਹੋਣ ਵਾਲੀ ਚੀਜ਼ ਹੀ ਨਹੀਂ ਸੀ। ਇੱਧਰ ਵੀ ਕਰ ਦਈਏ ਭਾਈ ਇਹਨੂੰ ਓਪਨ ਬਾਰੀ ਨੂੰ, ਠੀਕ ਹੈ।
ਮੈਂ ਤੇ ਸੁਖਜਿੰਦਰ ਤੇ ਉਹ ਬਚੀ ਜਾ ਗਏ ਆ।
ਤੇ ਮਨਪ੍ਰੀਤ ਆਊਗਾ?
ਮਨਪ੍ਰੀਤ ਦਾ ਪਤਾ ਨਹੀਂ ਉਹਦਾ ਯਾਰ, ਆ ਵੀ ਸਕਦਾ ਗਾ।
ਕਬੂਤਰ ਤਾਂ ਜੁੜਨੇ ਨੀ ਗੇ।
ਹੈ?
ਕਬੂਤਰ ਤਾਂ ਜੁੜਨੇ ਨੀ ਗੇ, ਮਤਲਬ ਮੌਸਮ ਖਰਾਬ ਹੈ।
ਨਹੀਂ ਨਹੀਂ ਉੱਡਣਗੇ, ਪੈਂਤੀ ਭੱਜ ਗਏ, ਮਤਲਬ ਆਪਣੀ ਕੱਲੀ ਰਹੂਗੀ ਭੈਣ ਚੋਦ ਹੱਥ ਨੂੰ।
ਕਿਹੜੀ ਛੱਡੀ ਆ ਮੱਕੀ?
ਬਾਬੇ ਵਾਲੀ ਛੱਡੀ ਸੀਗੀ।
ਅੱਛਾ।
ਹਾਂ, ਸਿਰਾ ਲੱਗੀ ਵੀ ਭੈਣ ਜਮਾ ਨਜ਼ਾਰਾ ਲਈ ਜਾਂਦੀ ਆ ਇੱਥੋਂ ਤਾਂ। ਐ ਫਿਰਦੀ ਵਧੀਆ ਲਾਈਟ ਦਿੰਦੀ ਫਿਰ ਸਾਹਮਣੇ ਉਹਦੀ ਆਈ ਦੋ ਮਿੰਟ ਗੇੜਾ ਪਾ ਕੇ। ਹਾਂ,
ਚੱਲ ਕੋਈ ਨਾ, ਫਿਰ ਤਾਂ ਆ ਜਾਂਗੇ।
ਐਂ ਕਰੀ ਤੂੰ ਮਨਪ੍ਰੀਤ ਨੂੰ ਫੋਨ ਕਰ ਲਾ, ਤੂੰ ਮੇਰੀ ਗੱਲ ਸੁਣ ਲਾ, ਤੂੰ ਮਨਪ੍ਰੀਤ ਨੂੰ ਫੋਨ ਲਾ ਲਾ, ਤੂੰ ਮਨਪ੍ਰੀਤ ਨੂੰ ਉਹਨੂੰ ਆਖਦੇ ਕਦੋਂ ਚੱਲਣਾ ਹੈ, ਉਹ ਵੀ ਟਾਈਮ ਸੀਗਾ।
ਆਜੋ ਆਜੋ ਬਾਬਿਓ ਆਜੋ।
ਚਲੋ ਕੋਈ।
ਫੋਨ ਲਾ ਉਹਨੂੰ ਪੁੱਛ ਲਾ, ਦੱਸੀ ਜਗਾ ਮੈਨੂੰ ਲਾ ਕੇ ਫੋਨ।
ਬਲਜੀਤ ਤੇ ਫੀਲਡਿੰਗ ਲਾਈ। ਆਈ ਜਾਂਦਾ, ਆਈ ਜਾਂਦਾ, ਆਈ ਜਾਂਦਾ ਬਈ। ਜੱਟ ਮਾਰਿਆ ਮਰਦਾਨਾ, ਕੈਸੀ ਮਾਰ ਚੰਦਰੀਏ ਮਾਰੀ। ਹੋਰ ਬਲਜੀਤ ਕਿਵੇਂ ਐ? ਖੜ ਜਾ, ਖੋਲਿਆ ਹੋਰ ਦਾ।
ਮਨਜੀਤ ਗੇਟ ਦੇ ਕਿੱਧਰ ਅੜ ਗਿਆ ਹੁਣ? ਇੱਕ ਸੱਠ ਹੋ ਗਈ
ਤੇਰੀ ਬਾਈ ਆ ਮੇਰੀ।
ਹੋਰ ਭਾਈ ਵੀ ਹੋਰ ਐਲੋ ਕਰ ਪਹਿਲਾਂ ਤਾਂ।
ਤੇਰੀ ਪਾਈ ਪਈ ਆ ਅਸੀਂ ਆਉਂਦਾ।
ਬੈਠੋ ਜੀ ਬੈਠੋ। ਚਲੋ ਭਾਈ ਦਾਣੀ ਨੇ ਖੇਤ ਰੋਟੀ ਫੜਾਈ ਹੈ, ਮੈਂ ਕਿਹਾ ਬਸ ਇਹੀ ਕੰਮ ਰਹਿ ਗਿਆ। ਚੱਲ ਫਿਰ ਬਾਜੀ ਹੁਣ ਜਿਹੜਾ ਜਿੱਤਿਆ ਮੈਂ ਨਤੀਜਾ ਘਰੇ ਭੇਜ ਦੂੰਗਾ, ਚੰਗਾ? ਪੈਸੇ ਲੱਗੇ ਸਾਰੇ।
ਇਹਨੂੰ ਕੋਈ ਨਹੀਂ, ਸੋਲਾਂ ਨੂੰ ਛੱਡਾਂਗੇ, ਸੋਲਾਂ ਨੂੰ।
ਚੱਲ ਕੋਈ ਗੱਲ ਨਹੀਂ, ਜਾ ਵੜਾ ਟਾਈਮ ਨਾਲ ਸਿੱਧਾ ਘਰੇ ਆਏਗਾ। ਠੀਕ ਹੈ, ਜਾ ਚੱਲ। ਕੀ ਯਾਰ ਅੱਜ ਤਾਂ ਨਾ ਬਲਜੀਤ ਐਂ ਲੱਗਦਾ ਜਿਵੇਂ ਅਟੈਕ ਹੋਊਗਾ ਓਏ। ਅੱਜ ਤਾਂ ਕੰਮ ਬਾਹਲੇ cancel ਹੋ ਗਿਆ, ਅੱਜ ਤਾਂ ਮਰੇ ਪਏ ਆ ਬਸ। ਅੱਜ ਤਾਂ ਲਿਆਓ ਗੋਲੀਆਂ ਗਾਲਾਂ ਖਾ ਕੇ ਬਲੱਡ ਘੜਿਆ ਵਾਲੀਆਂ। ਤੇ ਉਹਨੇ ਮੈਂ ਕਿਹਾ ਨਵੀਂ ਕਬੂਤਰੀ ਕੱਢ ਲਈ ਆਪਾਂ ਹਨਾ, ਨਵੀਂ ਕਬੂਤਰੀ ਡਾ ਦਈਏ। ਸਪੇਅਰ ਫੜ ਲੇਗਾ? ਨਹੀਂ ਫੜਿਆ ਜਾਣਾ, ਇੱਕ ਮਿੰਟ ਖੜ ਜਾ। ਹੁਣ ਲਓ ਭਾਈ ਛੱਡ ਦਈਏ ਸਪੇਅਰ ਮਾਮਾ, ਚਲੋ ਓਏ। ਤੇ ਹੁਣ ਛੱਡੀਏ ਨਵੀਂ ਕਬੂਤਰੀ ਆਪਾਂ। ਲਓ ਭਾਈ ਆਪਣੇ ਘੋੜੇ ਮੂੰਹ ਨੂੰ ਹੀ ਬੰਨ੍ਹਦੇ ਆ। ਦੇਖੋ ਇਹ ਘੋੜੇ ਵਰਗਾ ਮੂੰਹ ਨੇ ਜਮਾ ਘੋੜੇ ਮੂੰਹ ਆ। ਚਲੋ ਭਾਈ ਕੱਚਕਾਂ ਦਾ ਲਾ ਇਹ ਥੋੜੀ ਛਤਰੀ ਨੀਵੀਂ ਕਰਦੇ, ਫਿਰ ਮੈਂ ਕਬੂਤਰੀ ਲਿਆਉਣਾ ਨਵੀਂ ਜਿਹੜੀ ਛੱਡਣੀ ਹੈ। ਤੇ ਇਹ ਕਬੂਤਰੀ ਤੁਹਾਨੂੰ ਪਹਿਲਾਂ ਹੀ ਦੱਸ ਦਿੰਦਾ ਘਰੇ ਨਹੀਂ ਆਉਂਦੀ, ਤੇ ਆਪਾਂ ਨੂੰ ਫੜ ਕੇ ਲਿਆਉਣੀ ਪਊਗੀ ਚੌਥੇ ਪੰਜਵੇਂ ਦਿਨ, ਤੀਜੇ ਚੌਥੇ ਦਿਨ ਕਦੋਂ ਵੀ ਹਨਾ। ਜੇ ਘਰੇ ਆ ਗਈ ਤਾਂ ਫਿਰ ਪਾਰਟੀ ਹੋ ਜੂ ਇੱਕ ਹਿਸਾਬ ਤੇ। ਕਬੂਤਰੀ ਆ ਬੈਠੀ ਕੱਚ ਕਾਂਤ ਵਾਲੀ, ਚਿੱਟੀਆਂ ਅੱਖਾਂ ਦੀ, ਆ ਚੱਲਣ ਦੇ। ਲੈ ਭਾਈ ਆਹ ਕਬੂਤਰੀ ਹੈ, ਚਿੱਟੀਆਂ ਅੱਖਾਂ, ਚਿੱਟੀ ਨੋਕ, ਗੁਲਾਬੀ ਕੱਛ, ਗੁਲਾਬੀ ਕਾਂਤ। ਹੋਪ ਸੋ ਘਰੇ ਨਹੀਂ ਮੁੜਦੀ ਕਬੂਤਰੀ।
ਉੱਡੇ ਨਾ ਉੱਡੇ ਰਹੂਗਾ। ਹੂੰ ਉੱਡ ਗਈ ਕਬੂਤਰੀ, ਉਹ ਜਾਂਦੀ ਸਾਹਮਣੇ ਗੁਲਾਬੀ ਕਾਂਤ ਤੇ ਗੁਲਾਬੀ ਕੱਛ ਹਨਾ। ਚਲੋ ਦੇਖੋ ਹੁਣ ਆਉਂਦੀ ਹੈ ਕਿ ਨਹੀਂ। ਆ ਗਈ ਬਾਬਿਓ, ਉੱਚੀ ਚੜ ਗਈ ਜੀ, ਕਹਿੰਦੇ ਉੱਚੀ ਚੜ ਗਈ ਮੇਰੇ ਵੀਰੋ, ਉੱਚੀ ਹੋ ਗਈ ਐ ਕਹਿੰਦੇ, ਜਾਂਦੀ ਆ ਵਟਾਂ ਵੜਦੀ। ਆਹ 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 ਰੰਗ ਕਿਵੇਂ ਲੱਗਿਆ? ਰੰਗ ਚੈੱਕ ਕਰੋ, ਦੀਂਦਾ ਨਹੀਂ ਤੂੰ, ਕਾਲਾ ਜਿਹਾ ਹੋਈ ਜਾਂਦਾ ਹਰ। ਇਹ ਬੇਬੀ ਕੀ ਥੱਲੇ ਆ ਗਿਆ?
ਪਾਪਾ ਹੀ ਖੁੱਲ ਗਿਆ,
ਆ ਗਏ ਘਰੇ ਭਾਈ, ਲਿਆਂਦਾ ਪੈਟਰੋਲ ਮੋਟਰਸਾਈਕਲ ਵਾਸਤੇ। ਇਹਨੂੰ ਕੀ ਹੋ ਗਿਆ?
ਖੁੱਲ ਗਿਆ ਸੀ, ਆ ਗਿਆ ਤਾਂ।
ਹੁਣ ਜੜਤਾ, ਹੁਣ ਕੀ ਕਰਦਾ ਤੂੰ? ਜਾਣਾ
ਮੈਂ ਲੰਮੀ ਜਾ ਕੇ ਆਉਣਾ।
ਲੰਬੀ? ਚੱਲ ਕੋਈ ਨਾ, ਟੱਕਰਾਂਗੇ। ਪਾਲੇ ਜੀ ਸਾਰੇ ਕਬੂਤਰ ਕਬੂਤਰੀਆਂ ਪਿੰਜਰੇ 'ਚ ਹਨਾ, ਜਿਹੜੇ ਪਹਿਲਾਂ ਮੇਨ ਵਾਰੀਆਂ ਵਾਲੇ ਹਰੀ ਕਾਂਤ, ਗੁਲਾਬੀ ਟੂਸਾ ਟੌਰੀ, ਹਰੀ ਟੌਰੀ ਨੂੰ ਵੀ ਮੈਂ ਚੱਲ ਖਵਾ ਦਿੰਦਾ ਵਿਹਲੀ ਬੈਠੀ ਨੂੰ, ਹਰੇ ਟੂਸੇ ਵਾਲਾ ਬਲੈਕ ਜਿਹੜਾ ਆਉਣ। ਬਦਾਮ ਕੱਟੇ ਪਏ ਆ ਸਾਰੇ, ਅੱਠ ਅੱਠ ਕੱਟੇ ਪਏ ਆ।
ਦਮ ਚਾਰ ਚਾਰਾਂ ਕੱਟੇ ਪਏ ਆ।
ਲਓ ਭਾਈ ਰੱਖੀਏ ਬਦਾਮ। ਪਹਿਲਾ ਨੰਬਰ ਪਿੰਡ ਦੇ ਸ਼ੌਂਕੀ ਮੁੰਡੇ ਨੰਬਰ ਪਹਿਲਾ ਤੇਰੇ ਯਾਰ ਬਲੈਕ ਹੀ ਇਹਦਾ ਆਇਆ ਪੁੱਤ ਖਾਲਾ। ਦੂਜਾ ਨੰਬਰ ਹਰੇ ਟੂਸੇ ਵਾਲਾ ਮੇਰੇ ਵੀਰੋ, ਖੜ ਜਾਓ ਇਹਨੂੰ ਸੈੱਟ ਵੈਟ ਜੇ ਕਰ ਦਿਆਂ ਮੈਂ। ਆਇਆ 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 ਪੁੱਤ, ਲੈ ਦਮਣੀ। ਤੇ ਮੈਂ ਆ ਗਿਆ ਬਸ ਲੰਬੀ ਜਾਇਆ ਵਾਂ, ਥੋੜਾ ਜਿਹਾ ਸਮਾਨ ਫੜਾਇਆ ਵਾਂ ਮੈਂ, ਠੀਕ ਹੈ ਕਿ ਨਹੀਂ? ਲਓ ਭਾਈ ਆ ਗਏ ਵਾਪਸ ਘਰੇ, ਲੋਕੀਏ ਮੋਟਰਸਾਈਕਲ। ਲਓ ਜੀ, ਤੇ ਆ ਕੇ ਪਹਿਲੇ ਨੰਬਰ ਤੇ ਕਬੂਤਰੇ ਨੂੰ ਬਦਾਮ ਰੱਖੀ ਬਈ। ਆਇਓ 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 ਆਇਓ, ਗੁਲਾਬੀ ਟੂਸੇ ਟੋਰੇ ਨੂੰ ਰੱਖ ਤੇ ਹਰੀ ਕਾਂਤਾ ਨੂੰ ਰੱਖ ਦਈਏ, ਤੇ ਇੱਧਰ ਹੈਗੀ ਆਪਣੀ ਹਰੀ ਟੋਰੀ ਵਾਲੀ। ਆਇਆ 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 ਖੰਡ। ਲਓ ਜੀ ਸਾਰਿਆਂ ਨੂੰ ਰੱਖ ਤੇ ਬਦਾਮ ਤੇ ਖਾਣ ਦਗੇ ਇਹਨਾਂ ਨੂੰ ਕਰਾਂ। ਲਓ ਜੀ ਜਿਹੜੇ ਬਦਾਮ ਰਹਿ ਗਏ ਉਹ ਵੀ ਛਿੱਲੀ ਜਾਂਦਾ ਦਮਣੀ। ਤੇ ਬਾਜ਼ੀਆਂ ਤਾਂ ਅੱਜ ਦੋਵੇਂ ਹੀ ਰਹਿ ਗਈਆਂ ਯਾਰ ਬਸ, ਅੱਜ ਤਾਂ ਨਾ ਮਰਨ ਹੋਇਆ ਪਿਆ। ਇੱਕ ਮੇਰੀ ਬਾਜੀ ਰਹਿ ਗਈ, ਇੱਕ ਤੁਹਾਡੀ ਬਾਜੀ ਰਹਿ ਗਈ ਬਸ। ਅੱਜ ਤਾਂ ਨਾ ਐਂ ਲੱਗਦਾ ਵੀ ਕੋਈ ਨਾ ਬਸ ਕਿਸੇ ਨੇ ਕੁਛ ਕੀਤਾ ਕਰਾਇਆ, ਕਿਸੇ ਦਾ ਕੁਛ ਕੀਤਾ ਕਰਾਇਆ ਐਂ ਲੱਗਦਾ।
ਉਹ ਹੋ ਜਾਵੇ ਪਿੱਤ ਕਾ ਕੀਤਾ ਕਰਾਇਆ।
ਤੇ ਬਾਕੀ ਚਲੋ ਬਈ ਹੁਣ ਅਸੀਂ ਥੋੜ੍ਹੀ ਜਿਹੀ ਬਾਜ਼ੀਆਂ ਤੋਂ ਰੈਸਟ ਲੈਂਦੇ ਆ ਮੇਰੇ ਹਿਸਾਬ ਨਾਲ ਤਾਂ। ਕੋ ਦਿਨ ਹੋ ਗਏ ਲੰਡੂ ਤੁਹਾਡੇ ਸਾਹਮਣੇ ਬਾਹਰ ਹਵਾ ਬੱਦਲ ਹਨਾ, ਆਹ ਦਸ ਦਿਨ ਖਰਾਬ ਹੀ ਆ ਲਗਭਗ। ਹੁਣ ਇਹ ਤੋਂ ਬਾਅਦ ਸਿੱਧੀ ਆਪਣੀ ਬਾਜੀ ਆਊ ਚੌਵੀ ਨੂੰ, ਪਹਿਲੀ ਚੌਵੀ ਅਪ੍ਰੈਲ ਨੂੰ। ਸ਼ਾਇਦ ਸੋਲਾਂ ਤਰੀਕ ਨੂੰ ਹਰੀ ਟੋਰੀ ਵਾਲੀ ਨੂੰ ਫੇਰ ਛੱਡ ਲਗੇ, ਸ਼ਾਇਦ ਦਸ ਪਰਸੈਂਟ ਚਾਂਸ ਹੈ ਹਰੀ ਟੋਰੀ ਵਾਲੀ ਦੇ। ਹੁਣ ਤੁਸੀਂ ਆਖੋਗੇ ਯਾਰ ਭੈਣ ਜਲੂਸ ਹੀ ਕੱਢਦਾ ਕਬੂਤਰੀ ਦਾ ਹਨਾ, ਉਹ ਸੱਠ ਬੈਠੇ ਉਹਨਾਂ ਤੋਂ ਕੀ ਕਰਾਉਣਾ। ਨਹੀਂ ਸਾਨੂੰ ਆਏ ਆ ਨਾ ਵੀ ਇੱਕ ਵਾਰੀ ਹੋਰ ਪਟਾਕਾ ਪਾ ਗਿਆ ਸੋਲਾਂ ਨੂੰ, ਜੇ ਸਾਡੇ ਕੀੜਾ ਬਣ ਗਿਆ ਵੀ ਬਈ ਅਸੀਂ ਛੱਡਣੀ ਛੱਡਣੀ ਆ ਤਾਂ ਸੋਲਾਂ ਨੂੰ ਹਰੀ ਟੋਰੀ ਵਾਲੀ ਫੇਰ ਛੱਡ ਲਾਂਗੇ, ਤੇ ਨਹੀਂ ਤਾਂ ਬਸ ਸਿੱਧੀ ਚੌਵੀ ਨੂੰ ਹੈ ਇੱਕ ਬਾਜੀ ਆਪਣੀ, ਇੱਕ ਪੱਚੀ ਨੂੰ ਹੈ, ਚੌਵੀ ਪੱਚੀ ਨੂੰ ਇੱਕ ਸ਼ਾਇਦ ਪੱਚੀ ਨੂੰ ਹੈਗਾ ਯਾਰ ਬਾਜੀਆਂ ਕਾਫੀ ਉਦੋਂ ਬਾਅਦ ਆਪਣੀਆਂ।
ਪੱਚੀ ਨੂੰ ਦੋ ਇਕੱਠੀਆਂ ਹੀ ਆ।
ਲਓ ਭਾਈ ਛੱਡ ਦੇ ਦੋਵੇਂ ਕਬੂਤਰ ਅੰਦਰ, ਗੁਲਾਬੀ ਟੂਸਾ ਟੌਰੀ ਤੇ ਹਰੀ ਕਾਂਤ।
ਸੇ ਸੱਚ ਇਧਰੋਂ ਨਵੀਆਂ ਕਬੂਤਰਾਂ ਕੱਢ ਲਈ, ਉਹਨਾਂ ਨੂੰ ਵੀ ਬਦਾਮ ਪਾ ਕੇ ਦੇਖ ਲਏ। ਲਓ ਜੀ, ਤੇ ਨਵੀਆਂ ਕਬੂਤਰਾਂ ਨੂੰ ਵੀ ਰੱਖਦੇ ਬਦਾਮ ਜੇ ਖਾਣਗੀਆਂ ਤਾਂ। ਆਇਓ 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 ਆਇਓ। ਤੇ ਹਰੇ ਟੂਸੇ ਵਾਲ ਨੂੰ ਵੀ ਛੱਡ ਦੇ ਵੀ ਅੰਦਰ, ਇਹਨੇ ਵੀ ਖਾ ਲਿਆ ਆਪਦੇ ਵੰਡੇ ਦੇ ਬਦਾਮ। ਲਓ ਜੀ, ਤੇ ਇਧਰ ਕਬੂਤਰਾਂ ਨੂੰ ਵੀ ਰੱਖ ਦਈਏ। ਆਇਆ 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 ਆਇਆ, ਆਇਓ ਆਇਓ, ਖਾ ਲਓ, ਡਰੋ ਨਾ ਬੱਚਿਓ। ਕਾਲਾ ਚੀਨਾ ਇਹ ਤਾਂ ਖਾਊ, ਉਹ ਤਾਂ ਨਹੀਂ ਖੜਦਾ, ਇਹਨੂੰ ਪਤਾ ਹੈ ਬਹੁਤ ਗੰਦਾ। ਹਾਂਜੀ ਬਾਬਿਓ, ਤੇ ਸਾਰੇ ਕਬੂਤਰਾਂ ਨੇ ਬਦਾਮ ਖਾ ਲਏ ਬਈ, A to Z ਕਬੂਤਰਾਂ ਨੇ ਵੀ ਤੇ ਕਬੂਤਰਾਂ ਨੇ ਵੀ। ਬਦਾਮ ਵਾਲੀ ਕੁੱਜੀ ਕਰਤੀ ਹੈ ਵਿਹਲੀ, ਤੇ ਹੁਣ ਆਪਾਂ ਇਹਨੂੰ ਛੱਡੀਏ ਖੁੱਡੇ 'ਚ ਹਨਾ, ਤੇ ਉਸ ਤੋਂ ਬਾਅਦ ਫਿਰ ਕਮਰੇ ਦੀ ਸਾਫ਼ ਸਫਾਈ ਕਰਾਂਗੇ, ਜ਼ਿਆਦਾ ਹੀ ਗੰਦ ਜਿਹਾ ਵੱਜਿਆ ਪਿਆ ਹੈਗਾ। ਲਓ ਜੀ, ਰੱਖ ਦਈਏ ਪੱਠੀਆਂ ਨੂੰ ਦਾਣੇ। ਆਇਓ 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 ਪੁੱਤ, ਖਾ ਲਓ, ਆਇਓ ਆਇਓ ਆਇਓ। ਤੇ ਇਧਰ ਪੱਠਿਆਂ ਨੂੰ ਵੀ ਰੱਖ ਦਈਏ ਬਈ। ਆਹ ਕਿਉਂ ਉੜਦੇ? ਇਹਨੂੰ ਕੀ ਹੋ ਗਿਆ ਹੈ? ਇਹਨੂੰ ਕੀ ਹੋ ਗਿਆ ਯਾਰ? ਹੈ ਹੱਬਾ ਆ ਕਿਵੇਂ ਹੋ ਗਿਆ? ਵਾਟ ਦਾ ਫੱਕ। ਲਓ ਜੀ, ਇੱਕ ਹੋਰ ਆ ਪਤਾ ਨਹੀਂ ਪੱਠੀ ਨਿਕਲ ਗਈ ਯਾਰ। ਇਧਰੋਂ ਦਾਣੇ ਪਾਈ ਜਾਂਦਾ ਸੀ ਨਾ, ਖੁੱਡਾ ਪਿਆ ਖੁੱਲਾ, ਪਤਾ ਨਹੀਂ ਲੱਗੀ ਐ ਕਿ ਨਹੀਂ ਲੱਗੀ, ਮੈਨੂੰ ਤਾਂ ਪਛਾਣ ਚ ਵੀ ਨਹੀਂ ਕਿਹੜੀ ਨਿਕਲ ਗਈ ਤੇ ਕਿੱਧਰ ਨੂੰ ਗਈ ਤੇ ਕੀ ਬਣਿਆ, ਕਿੱਧਰੋਂ ਟੱਪ ਟੁੱਪ ਗਈ ਯਾਰ ਭੈਣ ਨਹੀਂ ਦੀ ਹੈ ਆਈ ਗਈ ਐ। ਇੱਕ ਮਿੰਟ ਬਾਬੇ, ਫਿਰ ਦੇਖ ਕੇ ਕਿਹੜੀ ਨਿਕਲ ਗਈ ਯਾਰ। ਆ ਗਈ ਆ ਗਈ ਬਾਬੇ, ਕਬੂਤਰੀ ਘਰ ਤੇ ਹੀ ਆ ਗਈ ਬਈ, ਜਮਾਂ ਇੱਥੇ ਹੀ ਫਿਰਦੀ ਸੀਗੀ, ਹੁਣ ਫੇਰ ਟਲ ਗਈ। ਮੈਨੂੰ ਲੱਗਦਾ ਲੱਗੀ ਆ ਬਈ ਸ਼ਾਇਦ ਹਨਾ, ਖੱਬੀ ਗੁਲਾਬੀ ਬਗਲਾ ਹੈ ਤੇ ਸ਼ਾਇਦ ਖੱਟੀਆਂ ਅੱਖਾਂ ਦੀ ਹੋਵੇ। ਖੱਟੀਆਂ ਦੀ ਕਿ ਚਿੱਟੀਆਂ ਦੀ ਯਾਰ? ਚਿੱਟੀਆਂ ਦੀ ਜਾਂ ਖੱਟੀਆਂ ਦੀ ਹੋਊਗੀ ਮੈਨੂੰ ਲੱਗਦਾ। ਕਾਲੀ ਨੋਕ ਆ, ਮਾੜੀ ਜਿਹੀ ਕਾਲੀ ਚੀਨੀ, ਗੁਲਾਬੀ ਬਗਲ ਵਾਲਿਆਂ ਚ ਹੋਈ ਆ ਇਹ। ਹੁਣ ਇਹ ਬਹਿੰਦੀ ਬਹਿੰਦੀ ਟੱਪ ਗਈ, ਹਵਾ ਵਾਲੀ ਆ ਹਨਾ, ਆਉਂਦੀ ਆ ਘਰ ਤੇ ਬੈਠਣ ਤਾਂ। ਪਤਾ ਨਹੀਂ ਬਾਬੇ ਯਾਰ ਕਿੱਧਰ ਕੁੱਧਰ ਬੈਠ ਗਈ। ਮੈਂ ਤਾਂ ਸਾਰਾ ਪਿੰਡ ਪੁੰਡ ਵੀ ਦੇਖ ਆਇਆ, ਬਾਕੀ ਅੱਖਾਂ ਭਰ ਗਈਆਂ ਬਈ ਰੇਤੇ ਨਾਲ, ਹਨੇਰੀ ਚੱਲੀ ਜਾਂਦੀ, ਬੁਰਾ ਹਾਲ ਹੋ ਗਿਆ ਯਾਰ। ਤੇ ਕਬੂਤਰ ਵਾਸਤੇ ਮੈਡੀਸਨ ਵੀ ਫੜ ਲਈ ਬਈ ਨਾਲ ਦੀ ਨਾਲ ਹੀ ਹੈ ਨਾ, ਜੇ ਕੁਝ ਮਾੜਾ ਮੋਟਾ ਹੁੰਦਾ ਤਾਂ ਪੱਠਾ ਬਾਹਲਾ ਚੰਗਾ ਯਾਰ ਉਹ। ਤੇ ਨਾਲ ਦੀ ਨਾਲ ਹੀ ਮੈਡੀਸਨ ਆਹ ਲਿਫਾਫੇ 'ਚ ਮੈਡੀਸਨ ਹੈ, ਆਹ ਕੁਲਫੀ ਹੈ। ਮੁੰਡੇ ਤੇਰੇ ਕੋਲੇ ਕੁਲਫੀ ਹੈਗੀ, ਦਿਖਾਈ। ਓਕੇ, ਬਾਕੀ ਜੇ ਜ਼ੁਕਾਮ ਚੁੱਕੇ ਲੱਗੇ ਪਰ ਨੱਕ ਮੂੰਹ ਬੰਦ ਹੋਏ ਪਿਆ ਤਾਂ ਹੀ ਕੁਲਫੀ ਖਾਈ ਜਾਂਦੇ ਆ, ਵੀ ਕੱਲ ਨੂੰ ਜਾਂ ਉੱਠਣ ਜੋਗੇ ਨਾ ਲੱਗੇ ਸੀ। ਸਹੀ ਹੈ ਕਿ ਨਹੀਂ? ਲਓ ਬਾਬਿਓ, ਇਧਰ ਲਾਈ ਜਾਂਦੇ ਆ ਮੈਡੀਸਨ ਬਈ ਨਾਲ ਦੀ ਨਾਲ ਪੱਠੇ ਵਾਸਤੇ। ਉਹਨੂੰ ਪਤਾ ਫਿਰ ਵੀ ਸਰਵਿਸ ਬਹੁਤ ਜ਼ਿਆਦਾ ਫਾਸਟ ਹੈ। ਇਹ ਤੋਂ ਪਹਿਲਾਂ ਦੋਵੇਂ ਪਾਊਡਰ ਤਾਂ ਲਏ ਪਾ, ਤੇ ਇਹ ਵੀ ਪਾ ਹੀ ਲਿਆ, ਕੋਈ ਨਾ ਖਾਲੀ ਸੀਗਾ, ਥੱਲੇ ਡਿੱਗ ਪਿਆ ਤਾਂ ਫਿਰ ਕੀ ਹੈ। ਆਹ ਮੈਨੂੰ ਲੱਗਦਾ ਯਾਰ ਦੋਵੇਂ ਸੇਮ ਹੀ ਦਿੱਤੇ ਹਨਾ। ਦੇਖੋ, ਇਲੈਕਟ੍ਰਲ ਬੇਸਡ ਓ ਆਰ ਐਸ ਤੇ ਆਹ ਬਸ ਵੀ ਇਕੱਲਾ ਓ ਆਰ ਐਸ ਲਿਖਤਾ, ਤੇ ਇਹਨਾਂ 'ਚ ਹੋਰ ਸਾਰਾ ਕੁਝ ਸੇਮ ਹੀ ਆ। ਦੇਖੋ ਸਾਲਟ ਤੇ ਬਾਕੀ ਇਧਰ ਗੋਲੀਆਂ ਸੀਗੀਆਂ ਜਿਹੜੀਆਂ ਆਪਣੀਆਂ, ਇੱਕ ਸੀਗੀ ਆ ਸੀਪਲੌਕਸ ਟੀ ਜ਼ੈਡ, ਇੱਕ ਸੀ ਰੈਂਟਿਕ ਡੇਢ ਸੌ ਐਮ ਜੀ, ਇੱਕ ਸੀ ਪੈਰਾਸੀਟਾਮੋਲ। ਉਹ ਆ ਇਹਦੇ ਚ ਕੁੱਟ ਲਈਆਂ। ਆ ਫੜ ਓਏ ਬੱਚੇ, ਸੰਦ ਫੜ ਕੇ ਰੱਖ। ਤੇ ਉਹ ਆ ਰੰਗਾ ਤੇ ਇਹਦੇ ਚ ਕਰ- ਕਰੀਏ ਮਿਕਸ, ਫਿਰ ਦੰਨਿਆਂ ਦੇ ਦਿਖਾਉਣੇ ਆ। ਬਾਕੀ ਇਧਰ ਪਹੁੰਚਿਆ ਹੋਇਆ ਅਰਜਨ ਬਾਦਲ ਵਾਲਾ ਤੇ ਨਾਲ ਇਹਦੇ ਫਰੈਂਡਸ, ਠੀਕ ਹੈ। ਲਓ ਜੀ, ਤੇ ਇਧਰ ਅਰਜਨ ਕਹਿੰਦਾ ਵੀ ਆਪਾਂ ਉਹ ਛੱਡ ਦਿਆਂਗੇ ਆਪਣੀ ਆਤਿਸ਼ਬਾਜ਼ੀ। ਹੁਣ ਬਾਜ ਬੂਜ ਤਾਂ ਆਉਂਦਾ ਨਹੀਂ, ਬਾਕੀ ਬਾਜ ਤਾਂ ਆਪਣੇ ਜਾਨਵਰ ਫੜੇ ਵੀ ਨਹੀਂ ਆਉਂਦੇ। ਤੇ ਖੜ ਜਾ ਓਏ, ਕਿੱਧਰ ਨੂੰ ਛੱਡ ਗਏ? ਉਰੇ ਆਓ, ਇੱਧਰ ਆ ਜਾਓ ਚੁੰਡ ਜੀ ਚ। ਇਹ ਆ ਲੈ, ਲਾ ਦੇ ਅੱਗੇ ਨੂੰ।
ਮਾਰਤਾ ਮਾਰਤੀ ਬਾਤ ਓਏ, ਸਾਰਾ ਕੁਝ ਹੀ ਮੇਰਾ ਤਾਂ ਮੇਰਾ ਮੱਚ ਗਿਆ। ਦੇਖੀ ਆ ਮੱਚ ਗਿਆ। ਕੋਈ ਨਾ, ਇੰਨਾ ਤਾਂ ਹੁੰਦਾ ਹੀ ਰਹਿੰਦਾ ਬਾਬੇ, don't worry. ਹਾਂਜੀ ਬਾਬੇ, ਤੇ ਇਹ ਪੱਠਾ ਬਈ ਜਿਹੜਾ ਬਿਮਾਰ ਹੈ। ਆ ਦੇਖੋ, ਤੁਹਾਨੂੰ ਦਿਖਾ ਵੀ ਦਿੰਦਾ ਵੀ ਕੀ ਕੰਡੀਸ਼ਨ ਹੈ ਇਹਦੀ। ਲਗਭਗ ਇਹਦੇ ਪੱਲੇ ਰੁਕ ਚੱਲੇ ਹਨਾ। ਆ ਦੇਖੋ, ਐਂ ਜਿਵੇਂ ਹੱਬਾ ਹੁੰਦਾ ਲੈ ਵੀ ਪੱਲੇ ਨਾ ਹੁਣ ਤਾਂ ਮਾਰਨ ਲੱਗ ਗਿਆ, ਪਹਿਲਾਂ ਬਾਹਲੇ ਔਖੇ ਪੱਲੇ ਮਾਰਦਾ ਸੀ, ਐਂ ਵੀ ਡਿੱਗਣ ਨੂੰ ਕਰਦਾ ਸੀਗਾ। ਤਾਂ ਕਰਕੇ ਇਹਦੇ ਵਾਸਤੇ ਕਰ ਲਈ ਆਪਾਂ ਦਵਾਈ ਜੜੀ ਬੂਟੀ ਤਿਆਰ, ਤੇ ਹੁਣ ਮਾਰਦੇ ਆਂ ਇਹਦੇ ਅੰਦਰ ਭਰ ਕੇ ਪੰਜ ਸੱਤ ਐਮ ਐਲ। ਲਓ ਭਾਈ, ਨਾਲ ਦੀ ਨਾਲ ਪਤਾ ਵਾਟਰ ਵੀ ਕਬੂਤਰਾਂ ਨੂੰ ਵੀ ਤੇ ਕਬੂਤਰਾਂ ਨੂੰ ਵੀ। ਤੇ ਹੁਣ ਬਈ ਖੁੱਡਾ ਖੁੱਲਾ ਛੱਡਣ ਵਾਲੀ ਭੁੱਲ ਨਹੀਂ ਕਰਿਆ ਕਰਦੇ, ਐ ਨਾਲ ਦੀ ਨਾਲ ਐਂ ਜਾੜ ਹੀ ਦਿਆ ਕਰਾਂਗੇ, ਐਂ ਖੋਲਿਆ ਕਰਾਂਗੇ, ਐਂ ਜੜ ਦਿਆ ਕਰਾਂਗੇ। ਅੱਜ ਵੀਡੀਓ ਬਣਾਉਣ ਨੂੰ ਕੁਝ ਹੈ ਨਹੀਂ, ਇਹੀ ਕੰਟੈਂਟ ਆ ਮੇਰਾ ਬਸ। ਮੈਂ ਖੁੱਡੇ ਖੋਲ ਕੇ ਜੜਨੇ ਹੈਗੇ ਸਾਰਾ ਦਿਨ, ਠੀਕ ਹੈ ਕਿ ਨਹੀਂ? ਸਹੀ ਗੱਲ ਹੈ। ਟੀਮ ਵੀ ਭਾਵੇਂ ਵੇਖੋ ਐਂ ਖੜੇ ਜਿਵੇਂ ਕਬਜ਼ਾ ਲੈਣ ਜਾਣਾ ਹੁੰਦਾ ਨਾ, ਉਹ ਇਕੱਠੇ ਹੋ ਗਏ। ਕਹਿੰਦੇ ਫਿਰ ਇੱਧਰ ਗੇਮ ਲਾ ਲਈ। ਤੇ ਬਾਬੇ ਉਹ ਗਾਲਾਂ ਨਾ ਕੱਢਿਆ ਕਰੋ ਸਾਨੂੰ ਤਾਸ਼ ਖੇਡਣ ਤੋਂ, ਹੈ। ਕੋਈ ਗੱਲ ਨਹੀਂ, ਤੁਸੀਂ ਚੱਲ ਸਕਦੇ ਹੋ, ਇੱਧਰ ਵੀਡੀਓ ਬਣੀ ਜਾਂਦੀ ਹੈ। ਤੇ ਬਾਕੀ ਤਰ੍ਹਾਂ ਕਬੂਤਰਾਂ ਤੇ ਨਿਗਾਹ ਵੀ ਹੈ ਨਾਲ ਦੀ ਨਾਲ ਹਨਾ। ਆਹ ਦੇਖੋ, ਖੁੱਲੇ ਆਸਮਾਨ ਕੇ ਉਚਾਈਆਂ ਮੇ, ਹੋਰ ਹੀ ਗੱਲ ਜੀ ਬਣ ਗਈ। ਬਸ ਦੁਨੀਆ ਦਾ ਅੰਤ ਆ ਗਿਆ। ਲਓ ਜੀ, ਤੇ ਇੱਕ ਕਬੂਤਰ ਵੀ ਆਪਣੀ ਕੋਠੀ ਤੇ ਬੈਠਾ ਹੈਗਾ ਵੀ, ਲੱਗਦਾ ਮੈਨੂੰ ਆਪਣੀ ਦੋਵਾਂ ਚੋਂ ਇੱਕ ਹੋ ਸਕਦੀ ਆ। ਕਿਹੜੀ ਲੱਗਦੀ ਆ ਯਾਰ ਇਹ? ਮੈਨੂੰ ਬਗਲ ਵਾਲੀ ਲੱਗਦੀ ਯਾਰ, ਕਾਛਾ ਨਹੀਂ ਲੱਗਦੀ। ਇੱਕ ਮਿੰਟ ਬਾਬੇ, ਮੈਂ ਘਰੇ ਆ ਕੇ ਦੇਖ ਕੇ ਆਉਣਾ ਨਾ ਕਿਹੜੀ ਹੈ, ਕਿਹੜੀ ਆ ਬਾਬੇ। ਦੇਖ ਕੇ ਇੱਥੋਂ ਨਿਗਾਹ ਮਾਰ ਕੇ ਦੀਂਦੀ ਆ ਤਾਂ ਖੜ ਜਾ ਇੱਕ ਮਿੰਟ। ਕੋਠੀ ਤੋਂ ਇਹ ਹੈਗੀ ਬਈ, ਇੱਕ ਮਿੰਟ, ਬਗਲ ਵਾਲੀ ਆ ਬਈ ਇਹ। ਉਹ ਬਗਲ ਵਾਲੀ ਹੈ ਜਿਹੜੀ ਮਗਰੋਂ ਨਿਕਲੀ ਆ ਮੇਰੇ ਤੋਂ, ਕਾਲੀ ਨੋਕ ਤੇ ਖੱਟੀਆਂ ਅੱਖਾਂ ਦੀ ਸੌ ਪਰਸੈਂਟ ਉਹ। ਤੇ ਐਂ ਕਰ, ਤਾਂ ਵਾਲੀ ਸ਼ਰੀ ਤੇ ਕਬੂਤਰੀ ਬੰਨ ਕੇ ਹਰੇ ਟੂਸਿਆਂ ਵਾਲੀ ਆ। ਦੇਖੀ ਦਮਣੀ ਦੇਸੀ ਹੈ। ਬਾ ਠੀਕ ਹੈ,
ਹੂੰ ਲੱਕ ਦੇ ਲੋਟ ਹੋ ਜੂਗਾ।
ਇਹ ਕਬੂਤਰ ਵਾਸਤੇ ਲਿਆਂਦੀ ਆ ਬਾਬਿਓ, ਦੇਸੀ ਘਰ ਦੀ ਕੱਢੀ। ਹਾਂਜੀ, ਲੱਗਦੇ ਹੱਥ ਬੈੱਡਰੂਮ ਦੀ ਵੀ ਸਾਫ ਸਫਾਈ ਕਰਤੀ ਮੇਰੇ ਵੀਰੋ, ਕਰੋ ਸੈਕ ਨਾਸ ਵੱਜਿਆ ਪਿਆ ਸੀਗਾ, ਐਨ ਜਮਾਂ ਸਾਫ ਸਫਾਈ ਕਰਤੀ। ਓਕੇ ਰਿਪੋਰਟਾਂ। ਲਓ ਜੀ, ਤੇ ਰੱਖ ਦਈਏ ਬਈ ਇੱਧਰ ਵੱਡੇ ਕਬੂਤਰਾਂ ਨੂੰ ਦਾਣੇ। ਆਇਓ ਪੁੱਤ ਓਏ, ਖਾ ਲਓ, ਆਇਓ ਆਇਓ। ਲਓ ਜੀ, ਤੇ ਇੱਧਰ ਰੱਖ ਦਈਏ ਬਈ ਵੱਡੀਆਂ ਕਬੂਤਰੀਆਂ ਨੂੰ ਵੀ ਦਾਣੇ, ਤੇ ਨਾਲ ਦੀ ਨਾਲ ਕਬੂਤਰੀਆਂ ਨੂੰ ਵਾਟਰ ਵੀ ਪਾ ਦਈਏ ਬਾਬਿਓ। ਤੇ ਹੁਣ ਆਹ ਰਬੜ ਵਾਲੇ ਭਾਂਡੇ ਕੱਢ ਕੇ ਬਈ ਕੁੱਜੇ ਲਿਆ ਕੇ ਰੱਖਾਂਗੇ ਆਪਾਂ ਖੁੱਡਾਂ 'ਚ ਬਸ ਥੋੜੇ ਦਿਨਾਂ ਦੇ ਵਿੱਚ ਵਿੱਚ ਹੀ। ਤੇ ਇੱਧਰ ਵੱਡੇ ਕਬੂਤਰਾਂ ਨੂੰ ਵੀ ਰੱਖਤਾ ਪਾਣੀ। ਇੱਧਰ ਤਾਂ ਬਈ ਸਾਰਾ ਕੰਮ ਕਲੀਅਰ ਹੈ। ਤੇ ਪੱਠੀ ਆਪਣੀ ਹਜੇ ਉੱਥੇ ਹੀ ਬੈਠੀ ਆ ਨਾ, ਬਸ ਆਪਾਂ ਤਾਂ ਇਹੀ ਸੁੱਖ ਸੁੱਖਦੇ ਆ ਵੀ ਇੱਥੇ ਹੀ ਬੈਠੀ ਰਵੇ, ਤੇ ਰਾਤ ਨੂੰ ਇਹਨੂੰ ਫੜ ਲਾਂਗੇ ਆਪਾਂ ਕੋਠੀ ਤੋਂ ਹਨਾ। ਫਿਰ ਦੁਬਾਰਾ ਜਦੋਂ ਪੂਰੀ ਸਾਰ ਹੋ ਗਈ ਫਿਰ ਕੱਢਾਂਗੇ, ਰੰਗ ਰੁੰਗ ਲਾ ਕੇ ਬੰਨ ਕੇ ਦੋ ਦਿਨ। ਹੈਂ ਹਾਂ, ਬਰੋ ਆਇਆ ਸੀ, ਬਰੋ ਕੱਲ ਵੀ ਆਇਆ ਸੀਗਾ। ਕਿਹੜਾ ਪਿੰਡ ਆ ਬਾਈ ਆਪਣਾ?
ਬੱਲਮਗੜ੍ਹ।
ਬਾਲਮਗੜ੍ਹ। ਠੀਕ ਹੈ, ਟਰੈਕਟਰ ਵਾਲੀ ਬਾਜੀ ਹੋਈ ਸੀਗੀ।
ਉਹ ਜਿਹੜਾ ਜਿਹੜਾ ਗਾਣਾ ਨਹੀਂ ਆਇਆ ਬੱਲਮਗੜ੍ਹ ਵਾਲਾ, ਕਿਹੜਾ ਉਹ?
ਕਿਹੜਾ?
ਮੇਰਾ ਬਾਲਮ ਥਾਣੇਦਾਰ।
ਉਹ ਤਾਂ
ਨਹੀਂ ਓਏ,
ਇਹ ਸੁਰਾ ਬੰਦਾ। ਇੱਕ ਮਿੰਟ, ਕਬੂਤਰ ਨੂੰ ਦਾਣੇ ਰੱਖਿਆ। ਲਓ ਜੀ, ਤੇ ਇੱਧਰ ਬੈਠ ਵਾਲੇ ਕਬੂਤਰਾਂ ਨੂੰ ਵੀ ਰੱਖ ਦਈਏ ਦਾਣੇ ਆਪਣੇ ਨੂੰ। ਆਇਓ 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 ਪੁੱਤ। ਇੱਧਰ ਕਿੰਨੇ ਕਬੂਤਰ ਹੈਗੇ ਯਾਰ, ਮੈਂ ਗਿਣੇ ਗੁਣੇ ਨਹੀਂ ਕਦੇ ਤਾਂ ਹਨਾ। ਚੱਲ ਇਹ ਤਾਂ ਕਿੱਥੇ ਜਾਂਦੇ ਆ। ਕਬੂਤਰੀ ਵੀ ਉੱਡ ਗਈ ਬਈ, ਬੈਠੀ ਜਾਂਦੀ ਹੈ ਘਰੇ। ਜੇ ਮੁੰਡਿਆਂ ਦਾ ਧਿਆਨ ਹੋਇਆ ਤਾਂ ਬਾਹਣ ਚ ਉਹਨੂੰ। ਇਹ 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 ਕਿਹੜੀ ਤੇ ਬਹਿੰਦੀ ਆ? ਇਹ ਬਹਿ ਗਈ ਕਿਸੇ ਛਤਰੀ ਤੇ ਕਿ ਨਹੀਂ? ਮੈਨੂੰ ਲੱਗਦਾ ਬੈਠ ਗਈ ਥਰੜੀ ਛਤਰੀ ਤੇ ਯਾਰ, I think so. ਆ ਗਈ, ਆ ਗਈ, ਆ ਗਈ ਬਾਬੇ, ਉਹ ਜਿਹੜੀ ਆਪ ਖੁੱਡੇ ਚੋਂ ਨਿਕਲੀ ਸੀ ਬਈ, ਗੁਲਾਬੀ ਬਗਲ ਵਾਲੀ ਹਨਾ। ਤੇ ਇਹ ਅੱਡੇ ਲੱਗੀ ਸੀ, ਇਹਦਾ ਮਤਲਬ ਆਪਣੀ ਜਿਹੜੀ ਮੁੜਿਆ ਇੱਕ ਹਨਾ। ਤੇ ਦੂਜੀ ਕੱਛ ਕਾਂਤ ਵਾਲੀ ਫਿਰ ਤੁਹਾਨੂੰ ਪਤਾ ਹੀ ਹੈ। ਤੇ ਖਰ ਇਹ ਭੈਣਾਂ ਹੀ ਆ ਦੋਵੇਂ, ਆ ਛੋਟੀ ਹੈ, ਉਹ ਇਹਦੂ ਵੱਡੀ ਭੈਣ ਹੈ ਇਹਦੀ। ਸਕੀ ਸਕੀਆਂ ਹੀ ਆ, ਜਿਵੇਂ ਇੱਕ ਜੋੜੀ ਦੀਆਂ ਹੀ ਹੈ। ਚਲੋ ਚੰਗਾ ਹੋਇਆ ਬਈ, ਤੇ ਇਹਨੂੰ ਲਾਈਏ ਅੰਦਰ। ਉੱਡੇ ਨਾ ਉੱਡੇ ਨਾ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਆਇਆ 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 ਆਇਆ।
ਜੀ ਤੇ ਵੰਡ ਮੈਂ ਨਾ ਧੂੜ ਪੱਟਿਆ ਵਾਂ।
ਉਹ ਮੈਂ ਉੱਥੇ ਦੇਖਦੀ ਨਾ ਜਦੋਂ ਉੱਡੀ, ਠੱਪੇ ਮਾਰ ਕੇ ਉੱਡੀ ਸੀ, ਤੇ ਮੈਂ ਜਦੋਂ ਠੱਪੇ ਮਾਰਤੇ ਤਾਂ ਜਾਊਗੀ ਘਰੇ, ਮੈਂ ਕਿਹਾ ਘਰ ਮੰਨ ਕੇ। ਆਇਆ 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 ਆਇਆ।
ਆ ਆ ਆ।
ਲਓ ਜੀ, ਗਈ ਅੰਦਰ।
ਗਈ ਅੰਦਰ। ਇੰਨੇ ਹੀ ਕੰਮ ਸੀਗਾ।
ਹਾਂਜੀ।
ਇਹਨਾਂ ਨੂੰ ਹਜੇ ਨਹੀਂ ਲਾਉਂਦੇ, ਇੱਕ ਬਾਹਰ ਆਣਾ ਆਪਣੀ। ਪਹੁੰਚ ਗਏ ਭਾਈ ਹੁਣ ਨੀਰਾ ਵੱਢਣ, ਗੋਲੀ ਲੈ ਕੇ ਸਰੀਰ ਟੁੱਟਦੇ ਵਾਲੀ। ਅੱਜ ਤਾਂ ਬਲੱਡ ਜਿਹਾ ਹੀ ਘਟਿਆ ਕਰਦਾ ਨਹੀਂ ਦੇਖਣਾ। ਲਓ ਭਾਈ, ਤੈਨੂੰ ਦੇਗੇ ਆ ਫੜੀ ਦਾ ਕੈਮਰਾ, ਆਪਣੀ ਦੇਸੀ ਦਵਾਈ ਮੇਰੇ ਪਾਪੇ ਵਾਲੀ ਹੈ। ਇਹ ਕਰੂ ਲੋਟ, ਇਹ ਖੋਲੂ ਅੰਦਰ ਜਾ ਕੇ ਬਈ ਇਹਨਾਂ ਦਾ।
ਹੂੰ, ਇਹਦਾ ਬੰਦਾ ਦਾ ਖੋਲ ਦਿੰਦੀ।
ਬਈ ਤਿੰਨ ਬੂੰਦਾਂ ਪਾਂਗਾ ਘਰ ਦੀ ਕੱਢੀ ਪਿਓਰ ਓਰੀਜਨਲ, ਚਾਰ ਬੂੰਦਾਂ ਸੌਰੀ ਹੈ। ਇੱਕ ਦਮਣੀ ਨੇ ਪਵਾਈ ਆ ਵੱਧ, ਕਹਿੰਦਾ ਮੇਰੇ ਨਾਂ ਦਾ ਪੈਗ ਪਾ। ਠੀਕ ਹੈ। ਤਿੰਨ ਚਾਰ ਬੂੰਦਾਂ, ਪੰਜ ਐਮ ਐਲ ਪਾਣੀ।
ਪੈ ਗਿਆ ਫਰਕ?
ਨਹੀਂ ਨਹੀਂ, ਹਜੇ ਨਹੀਂ, ਤੜਕੇ ਤੜਕੇ ਨੂੰ ਫਰਕ ਪਿਆ।
ਪੈ ਗਿਆ।
ਉਹ ਛੱਡਦੀ ਬਈ ਆਪਣੀ ਯਾਰੇ ਟੂਸਿਆਂ ਵਾਲੀ ਵਿਚਾਰੀ ਅੰਦਰ ਛਤਰੀ ਤੇ ਬੰਨੀ ਸੀਗੀ ਇਹ। ਚੱਲ ਖੰਡ ਪੀਲਾ ਪਾਣੀ ਪੂਣੀ। ਆਹ ਕਿਹੜਾ? ਅੱਛਾ, ਇਹ ਤਾਂ ਪਾਣੀ ਮੈਂ ਹੀ ਡੋਲ ਦਿਆਂ। ਮੈਂ ਕਿਹਾ ਪਾਣੀ ਵਾਲੀਆਂ ਬੱਠਾਂ ਕਿਹਨੇ ਮਾਰ ਖੇੜੀਆਂ ਵੱਡੀਆਂ ਵੱਡੀਆਂ। ਤੇ ਸਾਰੀਆਂ ਛਤਰੀਆਂ ਕਰਤੀਆਂ ਬੇਲੀਆਂ, ਸਪੀਅਰ ਸਪੂਰ ਲਾ ਤੇ ਹਨਾ, ਪਰ ਲੱਗੀਆਂ ਪੰਗਾਂ, ਕਿਉਂਕਿ ਇੱਕ ਕਬੂਤਰੀ ਬਾਹਰ ਆ ਯਾਰ ਆਪਣੀ ਕੱਚ ਕਾਂਤ ਵਾਲੀ, ਤੇ ਉਹ ਪਿੰਡ 'ਚ ਕਿਸੇ ਹੋਰ ਦੇ ਬੈਠੀ ਜਾਂਦੀ ਸੀ ਮੁੰਡੇ ਤੇ। ਤੇ ਉਹਨੇ ਦਮਣੀ ਨੂੰ ਫੋਨ ਕੀਤਾ ਵੀ ਮੇਰੇ ਬਹਿੰਦੀ ਆ, ਬਾਹ ਲਾ ਕੇ ਨਾ। ਦਮਣੀ ਕਹਿੰਦਾ ਵੀ ਨਾ ਬਾਹ ਹਨਾ, ਤੇ ਤਾਂ ਕਰਕੇ ਕੇਰਾਂ ਦਾ ਛਤਰੀਆਂ ਲਾ ਦਿੱਤੀਆਂ ਸੀ ਉਹਨੇ। ਤੇ ਪਰ ਉੱਥੇ ਕਿਤੇ ਬੈਠੀ ਆ, ਦਰਖਤ 'ਚ ਬਹਿੰਦੀ ਹੁੰਦੀ ਆ ਇਹ। ਮਤਲਬ ਜਿਹੜੇ ਜਿੰਨੇ ਵੀ ਇਹ ਬਲੱਡ ਦੇ ਆ, ਇਹਨਾਂ ਦੀ ਆਦਤ ਆ ਵੀ ਇਹ ਦਰਖਤ 'ਚ ਹੀ ਬੈਠਣਗੇ ਜਦੋਂ ਵੀ ਬੈਠੇ। ਕੋਠੀ ਕਾਠੀ ਤੇ ਬਹੁਤ ਘੱਟ ਬਹਿੰਦੇ, ਦਰਖਤ 'ਚ ਹੀ ਬਹਿੰਦੇ ਜ਼ਿਆਦਾ। ਤੇ ਫਿਰ ਮੈਂ ਕੱਲ੍ਹ ਨੂੰ ਆਖਿਆ, ਮੈਂ ਕਿਹਾ ਵੀ ਐਵੇਂ ਬਹਿੰਦੀ ਹੋਈ ਤਾਂ ਬਹਾ ਲਈ ਯਾਰ, ਕਿਉਂ ਕਬੂਤਰੀ ਖਰਾਬ ਕਰਨਾ, ਜਦੋਂ ਪਤਾ ਹੀ ਹੈ ਵੀ ਘਰੇ ਨਹੀਂ ਆਉਂਦੀ ਹਨਾ ਉਹ। ਆਹ ਰੌਲਾ। ਬਾਕੀ ਕੀ ਪਤਾ ਕੱਲ੍ਹ ਨੂੰ ਆ ਜੇ, ਦੇਖੋ ਹਨਾ। ਤੇ ਬਾਕੀ ਹੁਣ ਮੈਂ ਘਰੇ ਜਾ ਕੇ ਰੋਟੀ ਰੂਟੀ ਖਾਇਆ ਬਈ। ਹਾਂਜੀ, ਆ ਗਏ ਇੱਧਰਲੇ ਘਰੇ ਬਾਬਿਓ, ਮਿਨਰਲ ਵਾਟਰ ਦੀ ਬਾਲਟੀ ਤੇ ਇੱਕ ਮਿਲਕ ਲੈ ਕੇ। ਇੱਕ ਮਿੰਟ, ਥੋੜੀ ਇਹਨੂੰ ਇੱਕ ਉਂਗਲ ਤੇ ਚੱਕੀ ਆਉਣਾ, ਖੜ ਜਾ।
ਤੇ ਆਪਣੇ ਡੌਗੀ ਡਾਉਣ ਵਾਸਤੇ ਰੋਟੀਆਂ ਲਿਆਂਦੀਆਂ ਬਈ। ਪਹਿਲਾਂ ਰੋਟੀਆਂ ਨਾ ਪਾਇਆ ਅੱਗੇ ਉਹਨੂੰ ਯਾਰ। ਹਾਂ ਓਏ, ਰੋਟੀ ਖਾਣੀ ਆ? ਆਇਆ, ਆ ਲੈ, ਖਾ ਲਾ, ਖਾ ਲਾ, ਖਾ ਲਾ, ਖਾ ਲਾ। ਕਰ ਐਸ ਅੰਦਰ ਨਹੀਂ ਹੋਣਾ, ਇੱਥੇ ਬਾਹਰ ਨਿਗਾਹ ਰੱਖਣੀ ਆ ਤੂੰ ਬਸ। ਹਾਂਜੀ ਮੇਰੇ ਵੀਰੋ, ਤੇ ਕਰ ਦਈਏ ਭਾਈ ਵਲੌਗ ਦੀ ਐਂਡਿੰਗ। ਤੇ ਜ਼ਿਆਦਾ ਗੱਲਾਂ ਬਾਤਾਂ ਅੱਜ ਨਹੀਂ ਹੋਣੀਆਂ, ਸਰੀਰ ਡਾਊਨ ਆ ਬਈ, ਤੁਹਾਨੂੰ ਵੀ ਪਤਾ ਲੱਗ ਗਿਆ ਹੋਣਾ ਸ਼ਕਲ ਤੋਂ ਦੇਖ ਕੇ ਹਨਾ। ਉਹ ਯਾਰ ਬਸ ਜਿੱਦਣ ਕਬੂਤਰ ਕਾਤਰ ਸਾਂਭ ਦੇਣਾ ਮਾੜਾ ਮੋਟਾ ਹਨਾ, ਇੱਕ ਅੱਧੀ ਰਾਤ ਦਾ ਨੀਂਦਰਾ ਬਸ, ਉਹ ਅਗਲੇ ਦਿਨ ਹੀ ਬੁਖਾਰ ਚੜ੍ਹ ਜਾਂਦਾ, ਸਿਰ ਦੁਖਣ ਲੱਗ ਜਾਂਦਾ, ਆਹੀ ਹਾਲ ਆ ਭਰਾਵਾ। ਜਾਂ ਕੁਛ ਮਾੜੀ ਜੀ ਕੁਛ ਜ਼ਿਆਦਾ ਸੋਚ ਲਈਏ, ਕੋਈ ਓਵਰ ਥਿੰਕਿੰਗ ਕਰ ਲਈਏ ਘੰਟਾ ਮੇਰਾ ਤਾਂ ਤਾਂ ਵੀ ਸਰੀਰ ਡਾਊਨ ਪੈ ਜਾਂਦਾ। ਮੈਂ ਤਾਂ ਇਹੋ ਜਿਹਾ ਹੀ ਆ ਸਹੀ ਦੱਸਾਂ ਤਾਂ ਨਾ। ਬਸ ਸੌਂਦੇ ਹੀ ਆ, ਕੱਲ੍ਹ ਨੂੰ ਦੇਖਦੇ ਆ ਕੀ ਬਣਦਾ ਹੈਗਾ। ਤੇ ਬਾਕੀ ਹਨਾ ਵੀ ਲਗਭਗ ਨਵੇਂ ਕਬੂਤਰ ਹੀ ਬਦਾਮ ਖਾਣ ਲੱਗ ਗਏ। ਤੇ ਅੱਜ ਮੇਰੀ ਰਹਿ ਵੀ ਆ ਵੱਡਾ ਕੁੱਜਾ ਹਨਾ, ਤੇ ਇਹਨੂੰ ਧੋ ਧਾ ਕੇ ਨਾ ਇਹਦੇ 'ਚ ਬਦਾਮ ਭਿਆਵਾਂਗੇ ਵੱਧ ਹਨਾ। ਕਬੂਤਰ ਵੱਧ ਆ ਤਾਂ ਫਿਰ ਬਦਾਮ ਵੀ ਵੱਧ ਖਾਣਗੇ, ਸਿੱਧੀ ਜਿਹੀ ਗੱਲ ਹੈ। ਤੇ ਬਾਕੀ ਬਈ ਜਿਹੜੇ ਆਹ ਕਬੂਤਰ ਆਪਣਾ ਠੀਕ ਹੈ ਬੱਚਾ, ਇਹਦਾ ਟਰੀਟਮੈਂਟ ਮੈਂ ਆਪੇ ਕਰ ਦੂੰਗਾ, ਕੋਈ ਚੱਕਰ ਵਾਲੀ ਗੱਲ ਨਹੀਂ ਗੀ। ਮੰਨ ਕੇ ਚਲੋ ਵੀ ਸਾਫ਼ ਸੂਫ ਕਰਕੇ ਪਾਣੀ ਪੂਣੀ ਪਿਆ ਕੇ ਦਾਣੇ ਖਵਾ ਕੇ ਦਵਾਈ ਦਵੂਈ ਦੇ ਦੂੰਗਾ। ਪਰ ਉਦੋਂ ਪਹਿਲਾਂ ਚੱਕਰ ਕੀ ਹੈ ਵੀ ਸਾਰੇ ਆਹ ਕਬੂਤਰ ਸਾਂਭ ਕਰਕੇ ਉਦੋਂ ਬਾਅਦ ਉਹਨੂੰ ਹੱਥ ਪਾਉਂਗਾ। ਕਿਉਂ ਅੱਜ ਨਹਾਤਾ ਨਹੀਂ, ਨਹਾਉਣ ਦਾ ਜੀਅ ਨਹੀਂ ਕਰਦਾ ਯਾਰ ਹਨਾ, ਪਹੁੰਚ ਨਹੀਂ ਨਹਾਉਣ ਦੀ, ਸਿੱਧੀ ਗੱਲ ਦੱਸਾਂ ਤਾਂ। ਬਸ ਡਿੱਗੂ ਡਿੱਗੂ ਹੋਈ ਜਾਂਦਾ ਵੀ ਬਸ ਡਿੱਗ ਪਏ ਮੰਜੇ ਤੇ, ਤੇ ਉਦੋਂ ਬਾਅਦ ਤੜਕੇ ਉੱਠ ਗਏ ਹਨਾ, ਜੇ ਉੱਠਿਆ ਗਿਆ ਤਾਂ। ਚਲੋ ਠੀਕ ਹੈ ਜੀ, ਬਾਏ ਬਾਏ, ਲਵ you ਸਾਰਿਆਂ ਨੂੰ। ਸੋ।